ਦੋਸਤੋ, ਕੱਲ੍ਹ ਦਾ ਟਰੱਕਾਂ ਵਾਲਿਆਂ ਦੀ ਹੜਤਾਲ ਨੇ ਸਾਡੇ ਲੋਕਾਂ ਦਾ ਧਿਆਨ ਆ ਜਿਹੜਾ ਉਹ ਹਿੱਟ ਐਂਡ ਰਨ ਨਵਾਂ ਜੋ ਕਾਨੂੰਨ ਬਣਿਆ ਹੈਗਾ ਉਸ ਦੇ ਵੱਲ ਦਵਾਇਆ ਹੈਗਾ, ਪਰ ਆਮ ਤੌਰ ਦੇ ਉੱਤੇ ਮੀਡੀਆ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਜੋ ਚਰਚਾ ਹੋਣੀ ਚਾਹੀਦੀ ਆ ਉਸ ਦੇ ਬਾਰੇ ਆ ਜਿਹੜੀ ਗੱਲਬਾਤ ਉਹ ਕੀਤੀ ਹੀ ਨਹੀਂ ਜਾ ਰਹੀ। ਸਿਰਫ ਮਾਮਲਾ ਇੱਕ ਕਾਨੂੰਨ ਦਾ ਹੀ ਨਹੀਂਗਾ ਜਾਂ ਸਿਰਫ ਇਹ ਟਰੱਕਾਂ ਵਾਲਿਆਂ ਦੇ ਨਾਲ ਸੰਬੰਧਿਤ ਹੀ ਨਹੀਂਗਾ, ਸਗੋਂ ਹਰੇਕ ਡਰਾਈਵਰ ਦੇ ਉੱਤੇ ਲਾਗੂ ਹੁੰਦਾ। ਪਹਿਲੀ ਗੱਲ ਤਾਂ ਇਹ ਆ। ਪਰ ਤੁਹਾਡੇ ਵਾਸਤੇ ਇੱਕ ਨਵੀਂ ਗੱਲ ਇਹ ਹੈਗੀ ਆ ਕਿ ਜੋ ਸਾਡੇ ਪਹਿਲਾਂ ਇੱਥੇ ਫੌਜਦਾਰੀ ਕਾਨੂੰਨ ਸੀਗਾ ਉਹ ਪੂਰਨ ਤੌਰ ਦੇ ਉੱਤੇ ਆ ਜਿਹੜਾ ਉਹ ਤਬਦੀਲ ਕਰ ਦਿੱਤਾ ਗਿਆ ਹੈਗਾ, ਪਰ ਸਾਡੇ ਮੀਡੀਆ ਦੇ ਵਿੱਚ ਇਸ ਸੰਬੰਧੀ ਨਾ ਕੋਈ ਡਿਬੇਟ ਸਾਹਮਣੇ ਖੁੱਲ੍ਹ ਕੇ ਆ ਰਹੀ ਹੈਗੀ ਆ ਤੇ ਨਾ ਹੀ ਆ ਜਿਹੜਾ ਇਸ ਬਾਰੇ ਕੋਈ ਕਿਸੇ ਵੀ ਬੰਦੇ ਨੇ ਚਰਚਾ ਕੀਤੀ ਹੈਗੀ ਆ। ਪੰਜਾਬੀ ਮੀਡੀਆ ਦੇ ਵਿੱਚ ਤਾਂ ਖਾਸ ਤੌਰ ਤੇ ਆ ਜਿਹੜਾ ਉਹ ਇਸ ਸੰਬੰਧੀ ਕੋਈ ਚਰਚਾ ਨਹੀਂ ਕੀਤੀ। ਜੇਕਰ ਤੁਹਾਨੂੰ ਲੱਗਦਾ ਹੈਗਾ ਕਿ ਅਸੀਂ ਮਿਹਨਤ ਕਰਕੇ ਤੁਹਾਡੀ ਭਲਾਈ ਦੇ ਲਈ ਵੀਡੀਓ ਕ੍ਰੀਏਟ ਕਰ ਰਹੇ ਹੈਗੇ ਆ, ਖੋਜ ਕਰਦੇ ਹੈਗੇ ਆ, ਤਾਂ ਕਿਰਪਾ ਕਰਕੇ ਸਾਡੀ ਆਰਥਿਕ ਸਹਾਇਤਾ ਵੀ ਲਾਜ਼ਮੀ ਕਰੋ, ਕਿਉਂਕਿ ਲੋਕਾਂ ਦੇ ਖਰਚੇ ਦੇ ਉੱਤੇ ਹੀ ਆ ਜਿਹੜੀ ਲੋਕਾਂ ਦੀ ਗੱਲ ਹੋ ਸਕਦੀ ਹੈਗੀ ਆ। ਕਿਤੇ ਨਾ ਕਿਤੇ ਇਸ ਪੱਖੋਂ ਅਸੀਂ ਪਿੱਛੇ ਨਾ ਰਹਿ ਜਾਈਏ, ਇਸ ਕਰਕੇ ਜਿੰਨੀ ਕੁ ਵੀ ਹੇਠਾਂ ਨੰਬਰ ਫਲੈਸ਼ ਹੋ ਰਹੇ ਹੈਗੇ ਆ, ਜਿੰਨੀ ਕੁ ਵੀ ਸਾਡੀ ਸਹਾਇਤਾ ਕਰ ਸਕਦੇ ਹੋ ਸਹਾਇਤਾ ਵੀ ਲਾਜ਼ਮੀ ਕਰੋ। ਹੁਣ ਆਪਾਂ ਆਪਣੇ ਮੁੱਦੇ ਦੇ ਵੱਲ ਆ ਜਿਹੜਾ ਉਹ ਧਿਆਨ ਕੇਂਦਰਿਤ ਕਰਦੇ ਹਾਂ। ਤੁਹਾਨੂੰ ਅਸੀਂ ਦੱਸ ਰਹੇ ਸੀਗੇ ਕਿ ਸਿਰਫ ਹਿੱਟ ਐਂਡ ਰਨ ਵਾਲੇ ਮਾਮਲੇ ਦੇ ਵਿੱਚ ਹੀ ਨਹੀਂ, ਸਗੋਂ ਪੂਰਨ ਤੌਰ ਦੇ ਉੱਤੇ ਸਾਡੇ ਭਾਰਤ ਦਾ ਫੌਜਦਾਰੀ ਕਾਨੂੰਨ ਆ ਜਿਹੜਾ ਉਹ ਬਦਲ ਦਿੱਤਾ ਗਿਆ। ਪਹਿਲਾਂ ਜਿੰਨੀਆਂ ਵੀ ਸਜ਼ਾਵਾਂ ਹੁੰਦੀਆਂ ਸੀਗੀਆਂ ਉਹ ਆਈ ਪੀ ਸੀ, ਸੀ ਆਰ ਪੀ ਸੀ ਜਾਂ ਇੰਡੀਅਨ ਐਵੀਡੈਂਸ ਐਕਟ ਦੇ ਥਰੂ ਆ ਜਿਹੜੀਆਂ ਉਹ ਸਾਰੇ ਦਾ ਸਾਰਾ ਜਿਹੜਾ ਕਾਨੂੰਨੀ ਪ੍ਰੋਸੀਜਰ ਆ ਜਿਹੜਾ ਉਹ ਚੱਲਦਾ ਸੀਗਾ। ਪਰ ਹੁਣ ਸਾਡੇ ਭਾਰਤੀ ਸਰਕਾਰ, ਬੀਜੇਪੀ ਸਰਕਾਰ ਨੇ ਆ ਜਿਹੜਾ ਇਹ ਤਿੰਨੋਂ ਦੇ ਤਿੰਨੋਂ ਕਾਨੂੰਨ ਆ ਜਿਹੜੇ ਸਾਰੇ ਦੇ ਸਾਰਾ ਸਿਸਟਮ ਆ ਜਿਹੜਾ ਉਹ ਚੇਂਜ ਕਰ ਦਿੱਤਾ ਗਿਆ। ਹੁਣ ਇੰਡੀਅਨ ਪੈਨਲ ਕੋਡ ਦੀ ਥਾਂ ਦੇ ਉੱਤੇ ਭਾਰਤੀ ਨਿਆਂ ਸੰਹਿਤਾ ਲਾਗੂ ਕਰ ਦਿੱਤੀ ਆ। ਦੂਸਰਾ ਹੈਗਾ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੀ ਜਗ੍ਹਾ ਦੇ ਉੱਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਲੈ ਆਂਦੀ ਆ ਅਤੇ ਨਾਲ ਹੀ ਆ ਜਿਹੜਾ ਇੰਡੀਅਨ ਐਵੀਡੈਂਸ ਐਕਟ ਦੀ ਜਗ੍ਹਾ ਦੇ ਉੱਤੇ ਭਾਰਤੀ ਸਾਖਿਆ ਸੰਹਿਤਾ ਜਿਹੜੀ ਆ ਉਹ ਲੈ ਆਂਦੀ ਹੈਗੀ ਆ। ਇਹਨਾਂ ਤਿੰਨਾਂ ਬਿੱਲਾਂ ਨੂੰ ਆ ਜਿਹੜਾ ਪੱਚੀ ਦਸੰਬਰ ਵੀਹ ਸੌ ਤੇਈ ਨੂੰ ਆ ਜਿਹੜਾ ਸਾਡੇ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਆ ਜਿਹੜਾ ਉਹ ਸਵੀਕਾਰ ਕਰ ਲਿਆ ਸੀਗਾ। ਅਸਲ ਦੇ ਵਿੱਚ ਜਦੋਂ ਪਹਿਲਾਂ ਵੀ ਇਹ ਤਿੰਨੋਂ ਬਿੱਲ ਲੈ ਕੇ ਆਂਦੇ ਸੀਗੇ ਜਦੋਂ ਸੰਸਦ ਦੇ ਵਿੱਚ, ਤਾਂ ਉਸ ਸਮੇਂ ਵੀ ਆ ਜਿਹੜਾ ਮਾਨਸੂਨ ਸੈਸ਼ਨ ਦੇ ਦੌਰਾਨ ਆ ਜਿਹੜਾ ਇਹ ਤਿੰਨੋਂ ਦੇ ਤਿੰਨੋਂ ਬਿੱਲ ਆ ਜਿਹੜੇ ਉਹ ਜਮਾਂ ਲਾਸਟ ਦੇ ਉੱਤੇ ਲੈ ਕੇ ਆਂਦੇ ਅਤੇ ਬਾਅਦ ਦੇ ਵਿੱਚ ਆ ਜਿਹੜਾ ਉਹ ਸੰਸਦੀ ਕਮੇਟੀ ਦੇ ਕੋਲੇ ਆ ਜਿਹੜਾ ਇਹਨਾਂ ਬਿੱਲਾਂ ਨੂੰ ਆ ਜਿਹੜਾ ਉਹ ਭੇਜ ਦਿੱਤਾ ਗਿਆ ਸੀ ਤੇ ਇੱਕ ਵਾਰੀ ਇਹਨਾਂ ਦੇ ਉੱਤੇ ਰੋਕ ਲੱਗ ਗਈ ਸੀਗੀ ਉਦੋਂ।
ਪਰ ਦੁਬਾਰਾ ਤੋਂ ਫੇਰ ਆ ਜਿਹੜਾ ਇਹ ਸਰਕਾਰ ਆ ਜਿਹੜੀ ਉਹ ਬਿੱਲ ਲੈ ਕੇ ਆਈ ਹੈ। ਪਹਿਲੀ ਗੱਲ ਤਾਂ ਇਹ ਹੈਗੀ ਕਿ ਇਹ ਬਿੱਲ ਉਹਨਾਂ ਟਾਈਮ ਦੇ ਉਸ ਟਾਈਮ ਦੇ ਵਿੱਚ ਪਹਿਲਾਂ ਵੀ ਇਸ ਬਿੱਲ ਨੂੰ ਆ ਜਿਹੜਾ ਕਾਹਲੀ ਦੇ ਵਿੱਚ ਲੈ ਕੇ ਆਂਦਾ ਗਿਆ ਸੀਗਾ ਤੇ ਮਾਨਸੂਨ ਦੇ ਜਮਾਂ ਲਾਸਟ ਵਾਲੇ ਸੈਸ਼ਨ ਦੇ ਲਾਸਟ ਦਿਨ ਆ ਜਿਹੜਾ ਇਹਨਾਂ ਨੂੰ ਲੈ ਕੇ ਆਂਦਾ ਤੇ ਇਹਨਾਂ ਦੇ ਉੱਤੇ ਕੋਈ ਡਿਬੇਟ ਨਹੀਂ ਹੋਈ ਸੀਗੀ। ਤੇ ਇਸ ਵਾਰ ਤੁਹਾਨੂੰ ਦੱਸ ਦਈਏ ਕਿ ਮੋਦੀ ਸਰਕਾਰ ਨੇ ਸਾਡੇ ਦੇਸ਼ ਦੀ ਜਨਤਾ ਦੀ ਵੱਡੀ ਆਬਾਦੀ ਨੂੰ ਰੀਪ੍ਰਜੈਂਟ ਕਰਨ ਵਾਲੇ ਬਹੁਤ ਸਾਰੇ ਐਮਪੀ ਆ ਜਿਹੜੇ ਉਹ ਸੰਸਦ ਦੇ ਵਿੱਚੋਂ ਬਰਖਾਸਤ ਕਰਤੇ ਸੀ। ਲਗਭਗ ਇੱਕ ਸੌ ਚਾਲੀ ਪਲੱਸ ਐਮਪੀ ਆ ਜਿਹੜੇ ਉਹ ਸੰਸਦ ਦੇ ਵਿੱਚੋਂ ਬਰਖਾਸਤ ਕਰਨ ਤੋਂ ਬਾਅਦ ਦੁਬਾਰਾ ਤੋਂ ਫੇਰ ਇਹ ਬਿੱਲ ਆ ਜਿਹੜੇ ਉਹ ਲੈ ਕੇ ਆਂਦੇ ਗਏ ਤੇ ਇਹਨਾਂ ਦੇ ਉੱਤੇ ਕੋਈ ਵੀ ਡਿਬੇਟ ਆ ਜਿਹੜੀ ਉਹ ਹੋਈ ਨਹੀਂ ਗੀ। ਤੇ ਤੁਹਾਨੂੰ ਇਹ ਵੀ ਗੱਲ ਜਾਣ ਕੇ ਹੈਰਾਨੀ ਹੋਊਗੀ ਕਿ ਇਹ ਬਿੱਲ ਆ ਜਿਹੜੇ ਜੋ ਇੱਕੀਵਾਂ ਲਾਅ ਕਮਿਸ਼ਨ ਆ ਜਿਹੜਾ ਉਹ ਥਾਪਿਆ ਗਿਆ ਸੀਗਾ, ਜਿਸ ਦਾ ਜਿਸ ਦੀ ਜਿਹੜੀ ਮੁੱਖ ਤੌਰ ਦੇ ਉੱਤੇ ਸੁਰ ਆ ਜਿਹੜੀ ਹਮੇਸ਼ਾ ਤੋਂ ਹੀ R S S R S S ਵਾਲੀ ਰਹੀ ਹੈਗੀ ਆ, ਉਸ ਲਾਅ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਉੱਤੇ ਆ ਜਿਹੜਾ ਇਹ ਤਿੰਨੋਂ ਬਿੱਲ ਲੈ ਕੇ ਆਂਦੇ ਗਏ ਆ। ਪਰ ਉਸ ਲਾਅ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਵੀ ਆ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਨਹੀਂ ਆਂਦਾ ਗਿਆ, ਸਗੋਂ ਅੰਦਰੋਂ ਅੰਦਰ ਖਾਤੇ ਆ ਜਿਹੜਾ ਇਸ ਨੂੰ ਆ ਜਿਹੜਾ ਬਦਲਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਪਿਛਲੇ ਦਿਨੀਂ ਆ ਜਿਹੜਾ ਇਸ ਦੇ ਉੱਤੇ ਐਡਵੋਕੇਟ ਵਿਸ਼ਾਲ ਤਿਵਾਰੀ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਇਸ ਦੇ ਉੱਤੇ ਪੀ I L ਆ ਜਿਹੜੀ ਉਹ ਦਾਇਰ ਕਰ ਦਿੱਤੀ ਗਈ ਆ। ਅਸਲ ਦੇ ਵਿੱਚ ਜੇਕਰ ਪਿੱਛੇ ਜਾ ਕੇ ਵੇਖੀਏ ਤਾਂ ਵੀਹ ਸੌ ਬਾਈ ਦੇ ਵਿੱਚ ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਭਾਸ਼ਣ ਕਰਦਿਆਂ ਹੋਇਆਂ ਇਹ ਕਿਹਾ ਸੀਗਾ ਕਿ ਇਹ ਜੋ ਕਾਲ ਹੈਗਾ ਇਸ ਨੂੰ ਆ ਜਿਹੜਾ ਅਸੀਂ ਅੰਮ੍ਰਿਤ ਕਾਲ ਕਹਿ ਰਹੇ ਹਾਂ। ਤੇ ਤੁਹਾਨੂੰ ਤੁਹਾਡੇ ਲਈ ਜਾਣ ਕੇ ਹੈਰਾਨੀ ਹੋਊਗੀ ਕਿ ਆਰ ਐਸ ਐਸ ਦੀ ਭਾਸ਼ਾ ਦੇ ਵਿੱਚ ਜਦੋਂ ਹਿੰਦੂ ਰਾਸ਼ਟਰ ਪੂਰਨ ਤੌਰ ਦੇ ਉੱਤੇ ਸਥਾਪਿਤ ਹੋ ਜਾਊਗਾ, ਉਸ ਨੂੰ ਆ ਜਿਹੜਾ ਅੰਮ੍ਰਿਤ ਕਾਲ ਦਾ ਨਾਮ ਦਿੱਤਾ ਜਾਊਗਾ। ਇਸ ਕਰਕੇ ਆ ਜਿਹੜਾ ਇਸ ਹਿੰਦੂ ਰਾਸ਼ਟਰ ਦੇ ਉੱਤੇ ਚੱਲਦਿਆਂ ਹੋਇਆਂ ਹੀ ਆ ਜਿਹੜਾ ਬਹੁਤ ਸਾਰੀਆਂ ਉਹਨਾਂ ਨੇ ਇਹ ਵੀ ਭਾਸ਼ਣ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੀ ਇਸ ਬਾਰੇ ਸੰਕੇਤ ਕਰ ਦਿੱਤਾ ਸੀਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਦੇ ਸਾਰੇ ਕਾਨੂੰਨ ਆ ਜਿਹੜੇ ਉਹ ਬਦਲ ਦੇਣੇ ਹੈਗੇ ਆ ਤੇ ਨਵੇਂ ਅੰਮ੍ਰਿਤ ਕਾਲ ਵਾਲੇ ਕਾਨੂੰਨ ਆ ਜਿਹੜੇ ਉਹ ਸਥਾਪਿਤ ਕਰ ਦੇਣੇ। ਤੇ ਲਗਾਤਾਰ ਇਸੇ ਕਵਾਇਦ ਦੇ ਤਹਿਤ ਆਰ ਐਸ ਐਸ ਦੀ ਵਿਚਾਰਧਾਰਾ ਦੇ ਤਹਿਤ ਹੀ ਆ ਜਿਹੜਾ ਬਹੁਤ ਸਾਰੇ ਥਾਵਾਂ ਦੇ ਜਗ੍ਹਾਵਾਂ ਦੇ ਨਾਮ ਆ ਜਿਹੜੇ ਉਹ ਚੇਂਜ ਕੀਤੇ ਜਾ ਰਹੇ ਆ, ਬਦਲੇ ਜਾ ਰਹੇ ਹੈਗੇ ਆ। ਜਿਵੇਂ ਉਦਾਹਰਨ ਵਜੋਂ ਦਿੱਲੀ ਦੇ ਰਾਜਪਥ ਦਾ ਨਾਮ ਬਦਲ ਕੇ ਆ ਜਿਹੜਾ ਉਹ ਕਰਤੱਵਿਆ ਪਥ ਰੱਖ ਦਿੱਤਾ ਗਿਆ ਸੀਗਾ। ਜਵਾਹਰ ਲਾਲ ਨਹਿਰੂ ਅਜਾਇਬ ਘਰ ਦਾ ਨਾਮ ਬਦਲ ਕੇ ਆ ਜਿਹੜਾ ਪ੍ਰਧਾਨ ਮੰਤਰੀ ਅਜਾਇਬ ਘਰ ਰੱਖਿਆ ਗਿਆ। ਇੰਨਾ ਹੀ ਨਹੀਂ ਗਾ, ਯੂਪੀ ਦੇ ਵਿੱਚ ਇਲਾਹਾਬਾਦ ਦਾ ਨਾਮ ਬਦਲ ਕੇ ਆ ਜਿਹੜਾ ਪ੍ਰਯਾਗਰਾਜ ਆ ਜਿਹੜਾ ਉਹ ਕਰ ਦਿੱਤਾ ਸੀ। ਤੇ ਲਗਾਤਾਰ ਇਹ ਕਵਾਇਦ ਵੀ ਆ ਜਿਹੜੀ ਉਹ ਮੋਦੀ ਸਰਕਾਰ ਆ ਜਿਹੜੀ ਉਹ ਚਲਾ ਰਹੀ ਹੈਗੀ ਆ, ਲਗਾਤਾਰ ਨਾਮ ਆ ਜਿਹੜੇ ਉਹ ਬਦਲੇ ਜਾ ਰਹੇ ਆ। ਤੇ ਦੂਸਰੀ ਗੱਲ ਇਹ ਵੀ ਹੈਗੀ ਆ, ਸਿਰਫ ਨਾਵਾਂ ਤੀਕ ਹੀ ਸੀਮਤ ਨਹੀਂ ਗਾ।
ਉਹਨਾਂ ਨੇ ਇਹ ਕਹਿ ਰਹੇ ਹੈਗੇ ਆ ਕਿ ਜਿੰਨਾ ਵੀ ਅੱਜ ਤੋਂ ਪਹਿਲਾਂ ਹੋਇਆ ਹੈਗਾ, ਜਿੰਨੇ ਵੀ ਕਾਨੂੰਨ ਚੱਲ ਰਹੇ ਆ, ਜਿੰਨੀਆਂ ਵੀ ਇਮਾਰਤਾਂ, ਜੋ ਵੀ ਸਿਸਟਮ ਚੱਲ ਰਿਹਾ ਹੈਗਾ, ਉਹ ਸਾਡੀ ਜਿੰਨਾ ਵੀ ਇਹ ਸਿਸਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਡੇ ਗੁਲਾਮੀ ਦਾ ਪ੍ਰਤੀਕ ਆ, ਆਜ਼ਾਦੀ ਤੋਂ ਪਝੱਤਰ ਸਾਲ ਤੋਂ ਬਾਅਦ ਬਾਅਦ ਉਹ ਜਿੰਨੀਆਂ ਵੀ ਗੁਲਾਮੀ ਦੀਆਂ ਪ੍ਰਤੀਕ ਆ, ਉਹਨਾਂ ਨੂੰ ਹਟਾ ਦਿੱਤਾ ਜਾਊਗਾ। ਤੇ ਇਸੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆ ਜਿਹੜਾ ਜੋ ਪਹਿਲਾਂ ਬਰਤਾਨਵੀ ਰਾਜ ਵੇਲੇ ਸੰਸਦ ਦੀ ਸੰਸਦੀ ਬਿਲਡਿੰਗ ਸੀ ਸਾਡੀ, ਜੋ ਬਰਤਾਨਵੀ ਰਾਜ ਵੇਲੇ ਸੰਸਦੀ ਬਿਲਡਿੰਗ ਸੀਗੀ, ਉਸ ਬਿਲਡਿੰਗ ਦੀ ਥਾਂ ਦੇ ਉੱਤੇ ਨਵੀਂ ਬਿਲਡਿੰਗ ਬਣਾਈ। ਤੇ ਸਭ ਤੋਂ ਵਿਸ਼ੇਸ਼ ਗੱਲ ਇਹ ਵੀ ਆ ਕਿ ਉਸ ਦਾ ਉਦਘਾਟਨ ਆ ਜਿਹੜਾ ਉਹ ਸਾਧੂ ਸੰਤਾਂ ਤੋਂ ਕਰਵਾਇਆ ਗਿਆ। ਤੇ ਦੂਸਰੀ ਗੱਲ ਇਹ ਵੀ ਆ ਕਿ ਨਾਲ ਹੀ ਉਸ ਦੇ ਵਿੱਚ ਇੱਕ ਚਿੰਨ੍ਹ ਜੋ ਸੈਂਗੋਲ ਸਥਾਪਿਤ ਕੀਤਾ ਗਿਆ, ਉਹ ਵੀ ਹਿੰਦੂ ਰਾਜ ਦਾ, ਹਿੰਦੂ ਰਾਸ਼ਟਰ ਦਾ ਚਿੰਨ੍ਹ ਆ। ਜਾਣੀ ਕਿ ਪੂਰਨ ਤੌਰ ਦੇ ਉੱਤੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਹੈ ਜਿਹੜੀ ਉਹ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀ ਕੀਤੀ ਜਾ ਰਹੀ ਹੈਗੀ ਆ। ਆਖਿਆ ਇਹ ਜਾ ਰਿਹਾ ਹੈਗਾ ਕਿ ਇਹ ਬ੍ਰਿਟਿਸ਼ ਰਾਜ ਦੀ ਗੁਲਾਮੀ ਦੀਆਂ ਪ੍ਰਤੀਕ ਨੇ, ਇਸੇ ਕਰਕੇ ਇਹਨਾਂ ਚੀਜ਼ਾਂ ਨੂੰ ਆ ਜਿਹੜਾ ਉਹ ਅਸੀਂ ਹਟਾ ਰਹੇ ਹੈਗੇ ਆ। ਇੰਡੀਅਨ ਪੈਨਲ ਕੋਡ ਆ ਜਿਹੜਾ ਉਹ ਅਠਾਰਾਂ ਸੌ ਸੱਠ ਦੇ ਵਿੱਚ ਬਣਿਆ ਸੀਗਾ ਤੇ ਉਸ ਨੂੰ ਵੀ ਆ ਜਿਹੜਾ ਉਹ ਬਦਲ ਦਿੱਤਾ, ਪਰ ਜੇਕਰ ਉਹ ਅਠਾਰਾਂ ਸੌ ਸੱਠ ਵੇਲੇ ਦਾ ਬਣਿਆ ਹੈਗਾ ਤਾਂ ਉਹਦੇ ਵਿੱਚ ਆ ਜਿਹੜੀਆਂ ਉਹ ਸੋਧਾਂ ਵੀ ਕੀਤੀਆਂ ਜਾ ਸਕਦੀਆਂ ਸੀਗੀਆਂ। ਪਰ ਜੋ ਕ੍ਰਿਮੀਨਲ ਪ੍ਰੋਸੀਜ ਪ੍ਰੋਸੀਜਰ ਕੋਡ ਹੈਗਾ ਉਹ ਤਾਂ ਉੱਨੀ ਸੌ ਤਿਹੱਤਰ ਦੇ ਵਿੱਚ ਬਣਿਆ ਸੀਗਾ। ਤੇ ਦੂਸਰਾ ਹੈਗਾ ਇੰਡੀਅਨ ਐਵੀਡੈਂਸ ਐਕਟ ਵੀ ਆ ਜਿਹੜਾ ਉਹ ਭਾਵੇਂ ਬਣਾਇਆ ਤਾਂ ਅਠਾਰਾਂ ਸੌ ਬਹੱਤਰ ਵਿੱਚ ਸੀਗਾ, ਪਰ ਇਸ ਨੂੰ ਵੀ ਆ ਜਿਹੜਾ ਮਾਰਚ ਵੀਹ ਸੌ ਵੀਹ ਨੂੰ ਸੋਧ ਕੇ ਆ ਜਿਹੜਾ ਉਹ ਅਪਡੇਟ ਕਰ ਦਿੱਤਾ ਗਿਆ ਸੀਗਾ। ਪਰ ਫਿਰ ਵੀ ਆ ਜਿਹੜਾ ਇਹਨਾਂ ਨੂੰ ਸੋਧਣ ਦੀ ਬਜਾਏ ਮੋਦੀ ਸਰਕਾਰ ਨੇ ਦਵਾ ਦਵਾ ਜਿਹੜਾ ਇਹਨਾਂ ਨੂੰ ਪੂਰਨ ਤੌਰ ਦੇ ਉੱਤੇ ਹਟਾ ਕੇ ਆ ਜਿਹੜਾ ਇੱਕ ਵੱਖਰਾ ਜਿਹੜਾ ਕਾਨੂੰਨ ਆ, ਫੌਜਦਾਰੀ ਕਾਨੂੰਨ ਆ, ਉਹ ਸਾਡੇ ਸਾਹਮਣੇ ਜਿਹੜਾ ਉਹ ਲਿਆ ਕੇ ਰੱਖ ਦਿੱਤਾ, ਜਿਸ ਦੀ ਆ ਜਿਹੜੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਵਿਰੋਧ ਵੀ ਕਰ ਰਹੇ ਹੈਗੇ ਆ। ਟਰੱਕਾਂ ਵਾਲਿਆਂ ਦਾ ਜਿਹੜਾ ਪ੍ਰਦਰਸ਼ਨ ਆ ਜਿਹੜਾ ਉਹ ਸਾਡੇ ਸਾਹਮਣੇ ਆ। ਪਰ ਸਿਰਫ ਤੇ ਸਿਰਫ ਇਹਦੇ ਵਿੱਚ ਇਹ ਹੀ ਆ ਜਿਹੜੀ ਖਾਮੀ ਨਹੀਂ ਗੀ, ਸਗੋਂ ਹੋਰ ਵੀ ਕਈ ਜਿਹੜੀਆਂ ਧਾਰਾਵਾਂ ਜਿਹੜੀਆਂ ਉਹ ਅਜਿਹੀਆਂ ਹੈਗੀਆਂ ਜੋ ਲੋਕ ਸੰਘਰਸ਼ਾਂ ਦੇ ਰਸਤੇ ਪਏ ਹੋਏ ਆ, ਕਿਸੇ ਵੀ ਤਰੀਕੇ ਜੇਕਰ ਉਹ ਸਰਕਾਰ ਦਾ ਵਿਰੋਧ ਕਰਦੇ ਹੈਗੇ ਆ ਤਾਂ ਉਹਨਾਂ ਵਾਸਤੇ ਇਸ ਨਵੇਂ ਕਾਨੂੰਨ ਦੇ ਵਿੱਚ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਆ ਜਿਹੜਾ ਇਹੋ ਜਿਹੇ ਪ੍ਰਾਵਧਾਨ ਕੀਤੇ ਹੋਏ ਆ ਕਿ ਬੰਦਾ ਜਿਹੜਾ ਸਾਰੀ ਉਮਰ ਆ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਗਾ, ਜੇਕਰ ਉਹ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਆ ਜਿਹੜਾ ਉਹ ਬੋਲਦਾ ਹੈਗਾ। ਉਸ ਦਾ ਵੀ ਬਹੁਤ ਵਾਰੀ ਆ ਜਿਹੜਾ ਉਹ ਗਲਤ ਇਸਤੇਮਾਲ ਕੀਤਾ ਗਿਆ ਤੇ ਬਹੁਤ ਸਾਰੇ ਲੋਕਾਂ ਨੂੰ ਆ ਜਿਹੜਾ ਉਸ ਦੇ ਤਹਿਤ ਆ ਜਿਹੜੀ ਉਹ ਸਜ਼ਾ ਵੀ ਮਿਲੀ। ਪਰ ਇਸ ਵਾਰ ਆ ਜਿਹੜਾ ਧਾਰਾ ਇੱਕ ਸੌ ਪੰਜਾਹ ਵਰਤੀ ਗਈ ਆ।
ਪਹਿਲਾਂ ਤਾਂ ਇਸ ਦੇ ਵਿੱਚ ਸਿਰਫ ਤੇ ਸਿਰਫ ਸੰਕੇਤ, ਭਾਸ਼ਣ ਤੇ ਲਿਖਤਾਂ ਹੀ ਆਉਂਦੇ ਸੀਗੇ, ਪਰ ਹੁਣ ਆ ਜਿਹੜਾ ਇਸ ਦਾ ਦਾਇਰਾ ਜਿਹੜਾ ਉਹ ਵਿਸ਼ਾਲ ਕਰ ਦਿੱਤਾ ਗਿਆ। ਹੁਣ ਆਰਟੀਕਲ ਜੋ ਇੱਕ ਸੌ ਪੰਜਾਹ ਸਰਕਾਰ ਜੋ ਲੈ ਕੇ ਆਈ ਹੈਗੀ ਆ, ਉਸ ਦੇ ਅਨੁਸਾਰ ਆ ਜਿਹੜਾ ਜੋ ਵੀ ਵਿਅਕ ਜੋ ਵੀ ਵਿਅਕਤੀ ਇਰਾਦਤਨ ਜਾਂ ਜਾਣਦਾ ਬੁੱਝਦਾ ਹੋਇਆਂ ਲਿਖੇ ਜਾਂ ਬੋਲੇ ਸ਼ਬਦਾਂ ਰਾਹੀਂ ਜਾਂ ਇਸ਼ਾਰਿਆਂ ਸੰਕੇਤਾਂ ਨਾਲ ਜਾਂ ਦਿਖਾਈ ਪੇਸ਼ਕਾਰੀ ਰਾਹੀਂ ਜਾਂ ਮਾਲੀ ਸੋਮਿਆਂ ਰਾਹੀਂ ਜਾਂ ਹੋਰ ਕਿਸੇ ਢੰਗ ਨਾਲ ਹਥਿਆਰਬੰਦ ਬਗਾਵਤ ਜਾਂ ਵੱਖਵਾਦ ਜਾਂ ਤੋੜ-ਫੋੜ ਵਾਲੀਆਂ ਸਰਗਰਮੀਆਂ ਨੂੰ ਉਕਸਾਉਂਦਾ ਜਾਂ ਉਕਸਾਉਣ ਦਾ ਯਤਨ ਕਰਦਾ ਹੈ ਜਾਂ ਵੱਖ-ਵੱਖ ਦੀ ਗਤੀਵਿਧੀਆਂ ਦੀ ਭਾਵਨਾਵਾਂ ਨੂੰ ਉਤਸ਼ਾਹਿਤ ਕਰਦਾ ਹੈ ਜਾਂ ਦੇਸ਼ ਦੀ ਏਕਤਾ, ਅਖੰਡਤਾ ਅਤੇ ਪ੍ਰਭੂਸੱਤਾ ਨੂੰ ਖਤਰੇ ਵਿੱਚ ਪਾਉਣ ਵਾਲੀਆਂ ਕਾਰਵਾਈਆਂ ਕਰਦਾ ਜਾਂ ਉਹਨਾਂ ਵਿੱਚ ਹਿੱਸਾ ਲੈਂਦਾ ਹੈ, ਤਾਂ ਉਸ ਨੂੰ ਉਮਰ ਕੈਦ ਜਾਂ ਜੁਰਮਾਨੇ ਸਮੇਤ ਸੱਤ ਸਾਲ ਦੀ ਕੈਦ ਦੀ ਸਜ਼ਾ ਦਿੱਤੀ ਜਾਊਗੀ। ਪਰ ਦੇਖਣ ਵਾਲੀ ਗੱਲ ਇਹ ਹੈਗੀ ਆ ਕਿ ਪਹਿਲਾਂ ਤਾਂ ਸਿਰਫ ਤੇ ਸਿਰਫ ਇਸ ਦੇ ਦਾਇਰੇ ਦੇ ਵਿੱਚ ਸਿਰਫ ਤੇ ਸਿਰਫ ਲਿਖਤਾਂ, ਭਾਸ਼ਣ ਤੇ ਸੰਕੇਤ ਹੀ ਸ਼ਾਮਲ ਸੀਗੇ, ਪਰ ਹੁਣ ਇਸ ਦਾ ਦਾਇਰਾ ਜਿਹੜਾ ਉਹ ਵਿਸ਼ਾਲ ਕਰ ਦਿੱਤਾ ਗਿਆ। ਜੇਕਰ ਇਸ ਨੂੰ ਧਿਆਨ ਦੇ ਨਾਲ ਦੇਖਿਆ ਜਾਵੇ ਤਾਂ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਲੋਕੀ ਜੋ ਵੀਡੀਓ ਪਾਉਂਦੇ ਹੈਗੇ ਆ, ਉਹਨਾਂ ਵੀਡੀਓ ਦੇ ਵਿੱਚ ਜੇਕਰ ਤੁਸੀਂ ਸਰਕਾਰ ਦੀ ਕਿਸੇ ਵੀ ਨੀਤੀ ਦੀ ਆਲੋਚਨਾ ਕੀਤੀ ਤਾਂ ਤੁਹਾਡੇ ਉੱਤੇ ਆ ਜਿਹੜਾ ਉਹ ਦੇਸ਼ ਧਰੋਹ ਦਾ ਜਿਹੜਾ ਉਹ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈਗਾ, ਕਿਉਂਕਿ ਜੇਕਰ ਤੁਸੀਂ ਸਰਕਾਰ ਦੀ ਕਿਸੇ ਵੀ ਵਿਦੇਸ਼ ਨੀਤੀ ਦੇ ਉੱਤੇ ਸਵਾਲ ਖੜ੍ਹਾ ਕਰੋਗੇ ਤਾਂ ਤੁਹਾਨੂੰ ਇਹ ਕਹਿ ਦਿੱਤਾ ਜਾਊਗਾ ਕਿ ਇਹ ਆ ਜਿਹੜਾ ਦੇਸ਼ ਦੀ ਪ੍ਰਭੂਸੱਤਾ ਵਾਸਤੇ ਖਤਰਾ ਹੈਗਾ। ਜੇਕਰ ਤੁਸੀਂ ਆਪਣੇ ਵਿਸ਼ੇਸ਼, ਮੰਨ ਲਓ ਆਪਾਂ ਪੰਜਾਬ ਰਾਜ ਦੇ ਵਿੱਚ ਰਹਿ ਰਹੇ ਹਾਂ ਤੇ ਪੰਜਾਬੀਆਂ ਦੀਆਂ ਆਪਣੀਆਂ ਵੱਖਰੀਆਂ ਮੰਗਾਂ ਮਸਲੇ ਹੈਗੇ ਆ ਪੰਜਾਬ ਸੰਬੰਧੀ, ਸਟੇਟ ਸੰਬੰਧੀ, ਤਾਂ ਇਹ ਕਹਿ ਦਿੱਤਾ ਜਾਊਗਾ ਕਿ ਦੇਸ਼ ਦੀ ਅਖੰਡਤਾ ਨੂੰ ਖਤਰਾ ਜਾਂ ਤੁਸੀਂ ਵੱਖਵਾਦੀ ਸੋਚਦੇ ਹੋ। ਇਸੇ ਤਰੀਕੇ ਦੇ ਨਾਲ ਜੇਕਰ ਕੋਈ ਵਿਅਕਤੀ ਕੋਈ ਵੀਡੀਓ ਇਸ ਤਰ੍ਹਾਂ ਦੀ ਅਪਲੋਡ ਕਰਦਾ ਹੈਗਾ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਸ਼ਬਦਾਵਲੀ ਕਿਤੇ ਨਾ ਕਿਤੇ ਸਰਕਾਰ ਵਿਰੋਧੀ ਹੋ ਗਈ, ਤਾਂ ਕਿਸੇ ਵੀ ਤਰੀਕੇ ਆ ਜਿਹੜਾ ਇਸ ਕਾਨੂੰਨ ਦੇ ਵਿੱਚ ਅਜਿਹੇ ਬਹੁਤ ਸਾਰੇ ਲੂਪ ਹੋਲ ਛੱਡ ਦਿੱਤੇ ਗਏ ਆ, ਜਿਨ੍ਹਾਂ ਦੇ ਨਾਲ ਆ ਜਿਹੜਾ ਉਸ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਜਾਊਗਾ ਤੇ ਇਸ ਨਵੀਂ ਧਾਰਾ ਦੇ ਅਕੋਰਡਿੰਗ ਆ ਜਿਹੜੀ ਉਹ ਸਜ਼ਾ ਵੀ ਵੱਧ ਆ ਤੇ ਜ਼ਮਾਨਤ ਹੋਣ ਦੀ ਵੀ ਆ ਜਿਹੜੀ ਸੰਭਾਵਨਾ ਉਹ ਘੱਟ ਹੈਗੀ ਆ। ਇੱਕ ਇਹ ਵੀ ਗੱਲ ਆ ਕਿ ਪਹਿਲਾਂ ਜਿਹੜੀ ਗ੍ਰਿਫਤਾਰੀ ਹੁੰਦੀ ਸੀਗੀ ਉਹ ਪੁਲਿਸ ਹਿਰਾਸਤ ਦੇ ਵਿੱਚ ਰੱਖਣ ਦੇ ਵੱਧ ਤੋਂ ਵੱਧ ਆ ਜਿਹੜੇ ਪੰਦਰਾਂ ਦਿਨ ਹੁੰਦੇ ਸੀਗੇ, ਪਰ ਹੁਣ ਆ ਜਿਹੜਾ ਉਸ ਦਾ ਸਮਾਂ ਵਧਾ ਦਿੱਤਾ ਗਿਆ। ਹੁਣ ਇਹ ਸਮਾਂ ਜਿਹੜਾ ਉਹ ਸੱਠ ਦਿਨ ਕਰ ਦਿੱਤਾ ਗਿਆ ਅਤੇ ਅਦਾਲਤ ਦੀ ਮਨਜ਼ੂਰੀ ਦੇ ਨਾਲ ਹਿਰਾਸਤ ਦੇ ਵਿੱਚ ਰੱਖਣ ਦਾ ਸਮਾਂ ਜਿਹੜਾ ਉਹ ਨੱਬੇ ਦਿਨਾਂ ਦਾ ਕਰ ਦਿੱਤਾ ਗਿਆ। ਨਾਲ ਹੀ ਇਹ ਵੀ ਆ ਕਿ ਪਹਿਲਾਂ ਜੇਕਰ ਕੋਈ ਮੁਜਰਮ ਕਚਹਿਰੀ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਸੀਗਾ, ਤਰੀਕ ਦੇ ਉੱਤੇ ਸ਼ਾਮਲ ਨਹੀਂ ਹੁੰਦਾ ਸੀਗਾ, ਤਾਂ ਉਸ ਦੇ ਖਿਲਾਫ ਆ ਜਿਹੜੀ ਉਹ ਸਜ਼ਾ ਨਹੀਂ ਸੁਣਾਈ ਜਾ ਸਕਦੀ ਸੀਗੀ। ਇਹਦੇ ਵਿੱਚ ਇਹ ਕਿਹਾ ਜਾ ਰਿਹਾ ਹੈਗਾ ਕਿ ਬਹੁਤ ਸਾਰੇ ਮੁਜਰਮ ਆ ਜਿਹੜੇ ਉਹ ਬਾਹਰ ਇੱਥੋਂ ਛੱਡ ਕੇ, ਦੇਸ਼ ਛੱਡ ਕੇ ਬਾਹਰ ਚਲੇ ਜਾਂਦੇ ਹੈਗੇ ਆ, ਇਸ ਕਰਕੇ ਉਹਨਾਂ ਦਾ ਜਿਹੜੇ ਕੇਸ ਅੱਧ ਵਿਚਕਾਰ ਲਟਕਦੇ ਰਹਿੰਦੇ ਸੀਗੇ ਤੇ ਉਹਨਾਂ ਨੂੰ ਆ ਜਿਹੜੀ ਉਹ ਸਜ਼ਾ ਨਹੀਂ ਸੁਣਾਈ ਜਾ ਸਕਦੀ ਸੀਗੀ। ਪਰ ਦੇਖਣ ਵਾਲੀ ਗੱਲ ਇਹ ਵੀ ਕਿ ਸਾਡੇ ਭਾਰਤ ਦੀਆਂ ਬਹੁਤ ਸਾਰੀਆਂ ਏਜੰਸੀਆਂ ਜਿਹੜੀਆਂ ਬਾਹਰ ਕੰਮ ਕਰਦੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਰਾਅ ਹੋ ਗਈ, ਇੰਟਰਪੋਲ ਵਰਗੀਆਂ ਏਜੰਸੀਆਂ ਹੈਗੀਆਂ, ਉਹਨਾਂ ਦੇ ਜ਼ਰੀਏ ਜੇਕਰ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਪਾਏਗੇ ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਨਵਾਂ ਕਾਨੂੰਨ ਆ ਜਿਹੜਾ ਉਹ ਲੈ ਕੇ ਆ ਜਾਓ। ਜੇਕਰ ਇਹਦੇ ਵਿੱਚ ਇਹ ਵੀ ਆ ਕਿ ਕਈ ਵਾਰੀ ਜੇਕਰ ਕੋਈ ਵਿਅਕਤੀ ਬਿਮਾਰ ਹੋ ਜੇ, ਉਸ ਨੂੰ ਕੋਈ ਐਕਸੀਡੈਂਟ ਹੋਵੇ ਹੋ ਜੇ, ਉਹਨੂੰ ਹੋਰ ਕਿਸੇ ਮਜਬੂਰੀ ਖਾਤਰ ਆ ਜਿਹੜਾ ਉਹ ਕਚਹਿਰੀ ਦੇ ਵਿੱਚ ਨਾ ਵੀ ਪਹੁੰਚ ਪਾਵੇ, ਤਾਂ ਵੀ ਉਸ ਦੇ ਖਿਲਾਫ ਆ ਜਿਹੜੀ ਹੁਣ ਫੈਸਲਾ ਸੁਣਾਇਆ ਜਾ ਸਕਦਾ ਤੇ ਉਸ ਨੂੰ ਆ ਜਿਹੜੀ ਸਜ਼ਾ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ। ਇਸ ਕਾਨੂੰਨ ਦੇ ਵਿੱਚ ਸਿਰਫ ਤੇ ਸਿਰਫ ਇੱਕ ਕੁਛ ਗਾਂਹ ਵਧੂ ਵੀ ਆ। ਹੁਣ ਆ ਜਿਹੜੀ ਇਸ ਨਵੇਂ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਆ ਜਿਹੜੀ ਉਹ ਜ਼ੀਰੋ ਐਫ ਆਈ ਆਰ ਦੀ ਗੱਲ ਆ ਜਿਹੜੀ ਉਹ ਕੀਤੀ ਗਈ ਆ। ਮਤਲਬ ਜਿੱਥੇ ਕੋਈ ਘਟਨਾ ਹੋ ਗਈ, ਉੱਥੋਂ ਦੇ ਨੇੜਲੀ ਹੀ ਥਾਣੇ ਦੇ ਵਿੱਚ ਤੁਸੀਂ ਐਫ ਆਈ ਆਰ ਕਰਵਾ ਸਕਦੇ ਹੋ, ਜਿਸ ਦਾ ਨੰਬਰ ਆ ਜਿਹੜਾ ਉਹ ਜ਼ੀਰੋ ਹੋਊਗਾ ਤੇ ਸਮੇਂ ਦੇ ਉੱਤੇ ਆ ਜਿਹੜਾ ਇਸ ਤੋਂ ਬਾਅਦ ਆ ਉਸ ਨੂੰ ਜਿੱਥੋਂ ਦਾ ਵਿਅਕਤੀ ਹੋਊਗਾ ਸੰਬੰਧਿਤ ਥਾਣੇ ਆ ਜਿਹੜਾ ਉਹ ਭੇਜ ਦਿੱਤਾ ਜਾਊਗਾ। ਸੋ ਕਈ ਸਾਰੀਆਂ ਖਾਮੀਆਂ ਜਿਹੜੀਆਂ ਉਹ ਇਸ ਜੋ ਨਵੀਂ ਭਾਰਤੀ ਨਿਆਂ ਸੰਹਿਤਾ ਜਿਹੜੀ ਆ ਉਹ ਲੈ ਕੇ ਆਏ ਹੈਗੇ ਆ, ਸੀ ਆਰ ਪੀ ਸੀ ਦੀ ਜਗ੍ਹਾ ਦੇ ਉੱਤੇ ਭਾਰਤੀ ਸਾਖਿਆ ਸੰਹਿਤਾ ਲੈ ਕੇ ਆਏ ਆ। ਜੋ ਤਿੰਨ ਇਹ ਪੂਰਨ ਤੌਰ ਦੇ ਉੱਤੇ ਕਾਨੂੰਨ ਬਦਲੇ ਹੈਗੇ ਆ, ਉਹਨਾਂ ਦੇ ਵਿੱਚ ਆ ਜਿਹੜੀਆਂ ਬਹੁਤ ਸਾਰੀਆਂ ਅਜਿਹੀਆਂ ਧਾਰਾਵਾਂ ਹੈਗੀਆਂ ਜਿਨ੍ਹਾਂ ਨੂੰ ਵਰਤ ਕੇ ਸਰਕਾਰ ਆ ਜਿਹੜੀ ਕੱਲ੍ਹ ਨੂੰ ਜੋ ਜਮਹੂਰੀਅਤ ਪਸੰਦ ਲੋਕ ਹੈਗੇ ਆ, ਜੋ ਜਮਹੂਰੀਅਤ ਨੂੰ ਪਸੰਦ ਕਰਦੇ ਹੈਗੇ ਆ, ਜਿਹੜੇ ਪੱਤਰਕਾਰਾਂ ਨੂੰ ਇਹ ਲੱਗਦਾ ਹੈਗਾ ਕਿ ਅਸੀਂ ਲੋਕਾਂ ਦੇ ਵਾਸਤੇ ਕੁਛ ਕਰ ਰਹੇ ਹੈਗੇ ਆ, ਜਿਨ੍ਹਾਂ ਨੂੰ ਇਹ ਲੱਗਦਾ ਹੈਗਾ ਕਿ ਅਸੀਂ ਲੋਕਾਂ ਦੇ ਲਈ ਔਰਗਨਾਈਜੇਸ਼ਨ ਨੂੰ ਰਨ ਕਰ ਰਹੇ ਹੈਗੇ ਆ, ਤਾਂ ਉਹਨਾਂ ਸਾਰਿਆਂ ਵਾਸਤੇ ਜੇਕਰ ਇਸ ਨਵੇਂ ਕਾਨੂੰਨ ਦੇ ਵਿੱਚ ਧਾਰਾ ਇੱਕ ਸੌ ਪੰਜਾਹ ਨੂੰ ਪੜ੍ਹੋਗੇ ਤਾਂ ਤੁਹਾਨੂੰ ਸਾਫ਼ ਤੇ ਸਪਸ਼ਟ ਹੋ ਜਾਊਗਾ ਤੁਹਾਡੇ ਬਹੁਤ ਸਾਰੇ ਹੱਕਾਂ ਦੇ ਉੱਤੇ ਜਿਹੜਾ ਉਹ ਡਾਕਾ ਵੱਜ ਰਿਹਾ ਹੈਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਦੂਸਰੀ ਗੱਲ ਇਹ ਵੀ ਆ ਕਿ ਇਹ ਜਾਣਕਾਰੀ ਅਸੀਂ ਕੁਛ ਕੁ ਮੈਗਜ਼ੀਨਾਂ, ਕੁਛ ਅਖਬਾਰਾਂ ਤੋਂ ਆ ਜਿਹੜੀ ਉਹ ਇਕੱਤਰਿਤ ਕੀਤੀ ਸੀਗੀ। ਇਸ ਵੀਡੀਓ ਨੂੰ ਆ ਜਿਹੜਾ ਲਾਜ਼ਮੀ ਸ਼ੇਅਰ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।